ਕੋਠੀ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ ਅੱਜ। ਰੇਟ ਤੋਂ ਲੈ ਕੇ ਕੋਠੀ ਦੀ ਆਪਾਂ ਅੰਦਰ ਬਾਹਰੋਂ ਉੱਤੇ ਥੱਲੇ ਦੀ ਪੂਰੀ ਗੱਲ ਕਰਾਂਗੇ। ਲੋਕੇਸ਼ਨ ਬਹੁਤ ਵਧੀਆ ਸੀ, ਬਾਕੀ ਤੁਹਾਨੂੰ ਕੋਠੀ ਵੀ ਪਸੰਦ ਆਊਗੀ, ਕੋਠੀ ਦਾ ਰੇਟ ਵੀ ਪਸੰਦ ਆਊਗਾ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ WhatsApp number ਤੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ ਜੀ, ਜਿਹੜੀ ਕੋਠੀ ਦੀ ਲੋਕੇਸ਼ਨ ਹੈ, ਕੋਠੀ ਦੀ ਜਗ੍ਹਾ ਹੈ, ਕੋਠੀ ਦਾ ਆਸੇ-ਪਾਸੇ ਦਾ ਮਾਹੌਲ ਹੈ ਜੀ, ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਕੋਰਨਰ ਤੇ ਕੋਠੀ ਬਣੀ ਹੋਈ ਹੈ, ਜਿੰਨੇ ਰਸਤੇ ਲੱਗਦੇ ਨੇ, ਬਾਕੀ ਤੁਸੀਂ ਆਪ ਹੀ ਵੀਡੀਓ 'ਚ ਚੈੱਕ ਕਰੋ ਜੀ। ਮਾਲਕ ਨੇ ਵੀਡੀਓ ਬਹੁਤ ਸ਼ੌਂਕ ਨਾਲ ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੋਠੀ ਦਾ ਫਰੰਟ ਵਧੀਆ ਹੈਗਾ, ਕੋਠੀ ਵਧੀਆ ਬਣੀ ਹੋਈ ਹੈ। ਬਾਕੀ ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਤੁਸੀਂ ਦੇਖ ਲਈ ਸੀ, ਗਲੀਆਂ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਬਾਹਰਲੀ ਸਾਈਡ ਦਾ। ਬਾਕੀ ਪੂਰੀ ਦੀ ਪੂਰੀ ਕੋਠੀ ਆਪਾਂ ਨੂੰ ਕੰਪਲੀਟ ਕੀਤੀ ਕਰਾਈ ਮਿਲੂਗੀ। ਆਪਾਂ ਨੂੰ ਕੋਈ ਐਦਾਂ ਨਹੀਂ ਹੈਗਾ ਵੀ ਖਰੀਦਣ ਤੋਂ ਬਾਅਦ ਕੋਠੀ ਦੀ ਕੋਈ ਮੁਰੰਮਤ, ਕੋਈ ਪੈਸਾ ਲਾਉਣਾ ਪਊਗਾ। 1 ਰੁਪਿਆ ਕਿਸੇ ਪਾਸੋਂ ਕੋਠੀ ਨਹੀਂ ਪਾਲਦੀ। ਰੰਗ ਤੋਂ ਲੈ ਕੇ ਟਾਈਲਾਂ ਦਾ, ਟੂਟੀਆਂ ਦਾ ਤੇ ਹਰ ਇੱਕ ਕੰਮ ਮਾਲਕ ਨੇ ਬੜੇ ਸ਼ੌਂਕ ਨਾਲ ਕਰਵਾਇਆ ਹੋਇਆ ਹੈ। ਬਾਕੀ ਪੂਰੀ ਗੱਲ ਆਪਾਂ ਕਰ ਰਹੇ ਹਾਂ ਜੀ। ਪਹਿਲਾਂ ਤੁਸੀਂ ਦੇਖੋ ਜੀ, ਇਹ ਸਾਰਾ ਪੋਰਚ ਏਰੀਆ ਆ ਗਿਆ, ਬਾਹਰਲੀ ਸਾਈਡ ਦਾ ਏਰੀਆ ਆ ਗਿਆ ਸੀ। ਤੇ ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ, ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਤੁਸੀਂ ਸਾਰਾ ਕੁਝ ਚੈੱਕ ਕਰ ਰਹੇ ਹੋ। ਇਹ ਆ ਗਿਆ ਜੀ ਲੋਬੀ ਦਾ ਮੇਨ ਐਂਟਰੀ ਗੇਟ। ਸਾਹਮਣੇ ਤੁਸੀਂ ਚੈੱਕ ਕਰੋ ਜੀ, ਅੰਦਰ ਆਪਾਂ ਚੱਲਦੇ ਹਾਂ। ਅੰਦਰੋਂ ਤੁਹਾਨੂੰ ਮੈਂ ਦਿਖਾਉਣਾ ਜੀ ਕਿਵੇਂ ਦੀ ਕੋਠੀ ਬਣੀ ਹੋਈ ਹੈ, ਕੀ ਕੁਝ ਬਣਿਆ ਹੋਇਆ ਅੰਦਰ। ਪਹਿਲਾਂ ਤਾਂ ਤੁਸੀਂ ਲੋਬੀ ਚੈੱਕ ਕਰੋ ਜੀ, ਵਧੀਆ ਆਪਾਂ ਨੂੰ ਖੁੱਲੀ ਡੁੱਲੀ ਲੋਬੀ ਦੇਖਣ ਨੂੰ ਮਿਲ ਜੂਗੀ। ਬਾਕੀ ਤੁਸੀਂ ਚੈੱਕ ਕਰੋ ਜੀ, ਰੰਗ ਦਾ ਕੰਮ ਮਾਲਕ ਨੇ ਵਧੀਆ ਸਾਰਾ ਕਰਵਾ ਰੱਖਿਆ। ਆਪਾਂ ਨੂੰ ਇੱਕ ਵੀ ਥਾਂ ਨਹੀਂ ਮਿਲਣੀ ਜਿੱਥੇ ਆਪਾਂ ਨੂੰ ਰੰਗ ਖਰਾਬ ਮਿਲੂਗਾ। ਬਾਕੀ ਉੱਤੇ ਜਾਣ ਵਾਸਤੇ ਲੋਬੀ ਦੇ ਵਿੱਚੋਂ ਹੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਪੌੜੀਆਂ ਤੇ ਗ੍ਰਿਲ ਵਗੈਰਾ ਲੱਗੀ ਹੋਈ ਹੈ। ਸਾਰਾ ਕੰਮ ਮਾਲਕ ਨੇ ਵਧੀਆ ਪੌੜੀਆਂ ਦਾ ਕਰਵਾ ਰੱਖਿਆ ਸੀ। ਬੈੱਡਰੂਮਸ ਵਧੀਆ ਮਿਲ ਜਾਣਗੇ, ਕਿਚਨ ਵਧੀਆ ਦੇਖਣ ਨੂੰ ਮਿਲੂਗਾ। ਬਾਕੀ ਲੋਬੀ ਦਾ ਜਿਹੜਾ ਐਂਟਰੀ ਗੇਟ ਹੈ ਜੀ, ਇਹ ਮੈਨੂੰ ਬਹੁਤ ਵਧੀਆ ਲੱਗਿਆ ਜੀ। ਤੁਸੀਂ ਆਪ ਹੀ ਦੇਖ ਲਿਆ, ਥੋੜਾ ਜਿਹਾ ਡੂੰਘਾਈ ਦੇ ਵਿੱਚ ਹੈ, ਬੜਾ ਪਿਆਰਾ ਲੱਗਿਆ। ਸਾਰੀ ਕੋਠੀ ਹੈ ਜਿਹੜੀ ਇਹ ਨਕਸ਼ੇ ਤੇ ਮਾਲਕ ਨੇ ਤਿਆਰ ਕਰਵਾਈ ਹੋਈ ਹੈ, ਨਕਸ਼ੇ ਤੇ ਤਿਆਰ ਹੋਈ ਹੈ ਜੀ। ਕੰਮ ਤੁਸੀਂ ਆਪ ਹੀ ਚੈੱਕ ਕਰੋ, ਸਾਰਾ ਟੋਟਲ ਲਾਈਟਿੰਗ ਦਾ, ਜੋੜੀਆਂ ਦਾ, ਜਿੰਨੇ ਵੀ ਗੇਟ ਦਰਵਾਜ਼ੇ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਹਰ ਇੱਕ ਚੀਜ਼ ਮੇਨਟੇਨ ਕੀਤੀ ਹੋਈ ਹੈ ਜੀ। ਜੋੜੀਆਂ ਵੀ ਇਹਨਾਂ ਨੇ ਕਲਰ ਕੀਤੀਆਂ ਹੋਈਆਂ, ਕਰਵਾਈਆਂ ਹੋਈਆਂ ਜੀ। ਤੇ ਬੈੱਡਰੂਮਸ ਤੁਸੀਂ ਚੈੱਕ ਕਰ ਰਹੇ ਹੋ, ਵਧੀਆ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮਸ ਦੇਖਣ ਨੂੰ ਮਿਲ ਜਾਣਗੇ।
ਤੇ ਇਹ ਜਿਹੜਾ ਤੁਸੀਂ ਬੈੱਡਰੂਮ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਨੂੰ ਏਸੀ ਵੀ ਮਿਲ ਜਾਊਗਾ ਜੀ। ਏਸੀ ਦੀ ਫਿਟਿੰਗ ਮਿਲ ਜੂਗੀ, ਏਸੀ ਨਹੀਂ ਮਿਲਣਾ ਸੀ ਕਿਉਂਕਿ ਸਮਾਨ ਨਹੀਂ ਹੈਗਾ ਨਾਲ, ਕੱਲੀ ਆਪਾਂ ਨੂੰ ਕੋਠੀ ਖਾਲੀ ਮਿਲੂਗੀ। ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਕਹਿੰਦੇ ਨੇ ਵੀ ਘਰੇ ਆ ਕੇ ਕਿਸੇ ਨੇ ਦੇਖਣੀ ਹੈ ਕੋਠੀ, ਘਰੇ ਆ ਕੇ ਦੇਖ ਸਕਦੇ ਸੀ। ਬਾਕੀ ਤੁਸੀਂ ਕੋਠੀ ਦੀ ਵੀਡੀਓ ਚੈੱਕ ਕਰ ਰਹੇ ਹੋ, ਪਹਿਲਾਂ ਤੁਸੀਂ ਕੋਠੀ ਨੂੰ ਦੇਖੋ ਜੀ, ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਪੂਰੀ ਜਗ੍ਹਾ ਜਿਹੜੀ ਹੈਗੀ ਹੈ ਜੀ 10 ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ, ਜਿਹਦੇ ਵਿੱਚ 6 ਮਰਲੇ ਤਾਂ ਇਹਨਾਂ ਨੇ ਮਤਲਬ ਕਿ ਕੋਠੀ ਪਾਈ ਹੋਈ ਹੈ 6 ਮਰਲੇ ਵਿੱਚ, ਤੇ 4 ਮਰਲੇ ਖਾਲੀ ਪਏ ਨੇ। ਉੱਥੇ ਦੁਕਾਨ ਜਾਂ ਕੁਝ ਬਣਾਉਣਾ ਹੋਵੇ ਤਾਂ ਉਹ ਵੀ ਬਣ ਚੁੱਕਾ ਜੀ। ਉਹ ਕਿਵੇਂ ਕੁਛ ਹੈ ਜੀ, ਉਹ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਬਾਕੀ ਤੁਸੀਂ ਜਾ ਕੇ ਜਦੋਂ ਕੋਠੀ ਦੇਖੋਗੇ ਤੁਹਾਨੂੰ ਸਾਰਾ ਕੁਛ ਪਤਾ ਲੱਗ ਜੂਗਾ ਤੇ ਮਾਲਕ ਸਾਰਾ ਕੁਛ ਤੁਹਾਨੂੰ ਕਨਫਰਮ ਕਰਵਾ ਦੇਣਗੇ। ਬਾਕੀ ਉੱਪਰ ਦੀ ਵੀ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਆ ਤੇ ਸਾਰਾ ਕੁਛ ਤੁਸੀਂ ਦੇਖ ਰਹੇ ਹੋ। ਇਹ ਸਾਰਾ ਜਿਹੜਾ ਏਰੀਆ ਜੀ ਉੱਪਰ ਦਾ ਆ ਗਿਆ। ਉੱਪਰ ਆਪਾਂ ਨੂੰ ਵਧੀਆ ਖੁੱਲੀ ਡੁੱਲੀ ਬਾਉਂਡਰੀ ਦੇਖਣ ਨੂੰ ਮਿਲ ਜੂਗੀ, ਗੇਟ ਦਰਵਾਜ਼ੇ ਜੋੜੀਆਂ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਸਾਰੀ ਟੋਟਲ ਛੱਤ ਇਹਨਾਂ ਨੇ ਪੱਕੀ ਕਰਵਾਈ ਹੋਈ ਆ। ਬਾਹਰ ਆਪਾਂ ਖੜੇ ਆ ਜੀ, ਉੱਤੇ ਬਾਹਰ ਆਪਾਂ ਖੜੇ ਆ, ਸਾਰਾ ਕੁਝ ਦੇਖੋ ਜੀ। ਆਸੇ-ਪਾਸੇ ਆਪਾਂ ਨੂੰ ਰਿਹਾਇਸ਼ੀ ਏਰੀਆ ਮਿਲੂਗਾ, ਕੋਈ ਐਦਾਂ ਨਹੀਂ ਹੈਗਾ ਕਿ ਆਪਾਂ ਨੂੰ ਕੱਲੀ ਜੀ ਕੋਠੀ ਮਿਲੂਗੀ। ਆਸੇ-ਪਾਸੇ ਬਹੁਤ ਵਧੀਆ ਲੋਕੇਸ਼ਨ ਆਪਾਂ ਨੂੰ ਮਿਲ ਜੂਗੀ, ਗਲੀਆਂ ਖੁੱਲੀਆਂ ਡੁੱਲੀਆਂ ਲੱਗਦੀਆਂ ਸੀ। ਬਾਕੀ ਤੁਸੀਂ ਸਾਰਾ ਕੁਝ ਵੀਡੀਓ ਰਾਹੀਂ ਦੇਖ ਰਹੇ ਹੋ ਜੀ। ਇਹਨਾਂ ਨੇ ਵੀਡੀਓ ਬਹੁਤ ਸ਼ੌਂਕ ਨਾਲ ਬਣਾ ਕੇ ਭੇਜੀ ਤੇ ਬਹੁਤ ਵਧੀਆ ਚੰਗੀ ਗੱਲ ਹੈ ਜੀ। ਜਿੰਨੇ ਵਧੀਆ ਤਰੀਕੇ ਨਾਲ ਆਪਾਂ ਆਪਦੀ ਕੋਠੀ ਦਿਖਾਵਾਂਗੇ, ਓਨੀ ਸੇਲ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਚਾਹੇ ਕਿਸੇ ਵੀ ਏਰੀਏ 'ਚੋਂ, ਪੰਜਾਬ, ਹਰਿਆਣਾ, ਰਾਜਸਥਾਨ, ਪਿੰਡ 'ਚੋਂ, ਸ਼ਹਿਰ 'ਚੋਂ ਤੁਹਾਡੇ ਕੋਲੇ ਕੋਠੀ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਇੱਕ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ ਤੇ ਕੁਝ ਕੁ ਫੋਟੋਆਂ ਜੀ ਤੇ ਪੂਰੀ ਦੀ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ ਕੁਛ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਜੰਡਿਆਲਾ ਮੰਜਕੀ ਮਾਲਕ ਦਾ ਏਰੀਆ ਸੀ, ਜੰਡਿਆਲਾ ਮੰਜਕੀ, ਤਹਿਸੀਲ ਪੈਂਦੀ ਆ ਫਿਲੌਰ ਤੇ ਜ਼ਿਲ੍ਹਾ ਲੱਗਦਾ ਜੀ ਜਲੰਧਰ। ਠੀਕ ਆ ਜੀ। ਜੇ ਆਪਾਂ ਬੈੱਡਰੂਮ ਦੀ ਗੱਲ ਕਰੀਏ ਤਾਂ 2 ਬੈੱਡਰੂਮ ਆਪਾਂ ਨੂੰ ਮਿਲ ਜਾਣਗੇ ਜੀ, ਵਧੀਆ ਖੁੱਲੇ ਡੁੱਲੇ ਤੇ ਪੂਰੇ ਵੱਡੇ, ਤੇ ਇੱਕ ਕਿਚਨ ਮਿਲ ਜੂਗਾ, ਇੱਕ ਆਪਾਂ ਨੂੰ ਵਾਸ਼ਰੂਮ ਮਿਲ ਜੂਗਾ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ। ਡਿਮਾਂਡ ਦੀ ਗੱਲ ਕਰੀਏ ਤਾਂ 35 ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। 35 ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਕਿਹਾ ਸੀ, ਇੱਕ ਡਿਮਾਂਡ ਇਹਨਾਂ ਨੇ ਆਖੀ ਹੈ। ਬਾਕੀ ਮੋਟਰ ਵਗੈਰਾ ਲੱਗੀ ਹੋਈ ਹੈ ਜੀ ਪਾਣੀ ਵਾਸਤੇ, ਵਧੀਆ ਮੋਟਰ ਆ, ਵਧੀਆ ਪਾਣੀ ਹੈ, ਹਰ ਇੱਕ ਚੀਜ਼ ਆਪਾਂ ਨੂੰ ਵਧੀਆ ਅਵੇਲੇਬਲ ਮਿਲੂਗਾ। ਠੀਕ ਹੈ ਜੀ।
ਤੇ ਓਨਰ ਦੀ ਗੱਲ ਕਰੀਏ ਤੇ ਓਨਰ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ 98781 81356। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 98781 81356। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਤਾਂ ਡਾਇਰੈਕਟ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਨੇ ਕਿਹਾ ਜੇ ਕਿਸੇ ਨੇ ਕੋਠੀ ਦੇਖਣੀ ਹੈ ਤਾਂ ਇੱਕ ਵਾਰੀ ਫੋਨ ਕਰੋ ਤੇ ਉਹ ਤੋਂ ਬਾਅਦ ਗੱਲਬਾਤ ਕਰ ਲਿਓ ਤੇ ਜਾ ਕੇ ਕੋਠੀ ਨੂੰ ਦੇਖ ਸਕਦੇ ਹੋ ਮਾਲਕ ਨਾਲ ਪੂਰੀ ਗੱਲਬਾਤ ਕਰਕੇ ਜੀ। ਤਾਂ ਕਿ ਓਨਰ ਦਾ ਮੋਬਾਈਲ ਨੰਬਰ ਮਿਲ ਗਿਆ ਜੀ। 35 ਲੱਖ ਰੁਪਏ ਡਿਮਾਂਡ ਹੋ ਗਈ। ਇਨਕਲੇਵ ਕਲੋਨੀ ਇਹਨਾਂ ਨੂੰ ਲੱਗਦੀ ਹੈ ਜੀ ਤੇ ਜਿਹੜੀ ਮਾਰਕੀਟ ਹੈ ਜੀ ਉਹ ਬਿਲਕੁਲ ਨਜ਼ਦੀਕ ਹੀ ਲੱਗਦੀ ਹੈ ਇਹਨਾਂ ਦੀ ਕਲੋਨੀ ਤੋਂ। ਕਲੋਨੀ ਦਾ ਨਾਮ ਹੈ ਜੀ ਇਨਕਲੇਵ ਕਲੋਨੀ, ਜੰਡਿਆਲਾ ਮੰਜਕੀ ਆਪਾਂ ਨੂੰ ਇਹ ਕਲੋਨੀ ਮਿਲ ਜੂਗੀ, ਜਾ ਕੇ ਤੁਸੀਂ ਆਪੇ ਦੇਖ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਲਈ ਸੀ, ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਕੋਠੀ ਦੀ ਗੱਲ ਆਪਾਂ ਕਰ ਲਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵਧੀਆ ਲੱਗੀ ਇਹ ਵੀਡੀਓ ਲਾਈਕ ਕਰ ਦਿਓ ਜੀ। ਆਪਣੀ ਵੀਡੀਓ ਨੂੰ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ ਜੀ। ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਵੀਡੀਓ ਹਰ ਰੋਜ਼ ਤੁਸੀਂ ਜੇ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਜੀ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਐਡ ਕਰਵਾਉਣੀ ਹੈ ਤੁਸੀਂ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ ਤੁਹਾਨੂੰ ਚਾਹੀਦਾ, ਕਰੋ ਕਮੈਂਟ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਹਰ ਰੋਜ਼ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਸਪੋਰਟ ਕਰਦੇ ਹੋ ਜੀ, ਇਸੇ ਤਰ੍ਹਾਂ ਆਪਦੀ ਸਪੋਰਟ ਬਣਾ ਕੇ ਰੱਖਿਓ ਜੀ। ਡੇਲੀ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ। ਤੇ ਹੁਣ ਦਿਓ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।